ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਿਹਾ, ਫਾਰਮ ਚੋਂ ਵੀਡੀਓ ਬਣਾ ਰਿਹਾ। ਫਾਰਮ ਦੇ ਵਿੱਚ ਬਾਈ ਕੋਲੇ ਇੱਕ ਬੈੜ ਆ ਤਾਜੀ ਸੂਈ ਤੇ ਪੰਜ ਵੱਛੀਆਂ ਨੇ, ਇੱਕ ਝੋਟੀ ਆ ਬਾਈ। ਆਓ ਪੁੱਛ ਲੈਂਦੇ ਆ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ, ਠੀਕ ਠਾਕ। ਨਾਮ ਵੀਰੇ ਮੇਰਾ ਸਤਨਾਮ ਸਿੰਘ ਹੈਗਾ, ਪਿੰਡ ਭੈਣੀ ਅੱਸਾ ਹੈਗਾ, ਜ਼ਿਲ੍ਹਾ ਬਰਨਾਲਾ ਹੈਗਾ।
ਜ਼ਿਲ੍ਹਾ ਕਿਹੜਾ ਬਾਈ?
ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਬਾਈ?
ਤਹਿਸੀਲ ਵੀ ਬਰਨਾਲੇ ਵੀਰੇ।
ਨੇੜੇ ਸ਼ਹਿਰ ਕਿਹੜਾ ਜਾਂ ਪਿੰਡ?
ਆਪਣੇ ਧਨੌਲਾ ਵੀਰੇ, ਆਪਾਂ ਤੋਂ ਇੱਥੋਂ 5 ਕਿਲੋਮੀਟਰ ਰਹਿ ਜਾਂਦਾ ਹੈਗਾ, ਹੰਡਿਆ ਵੀ 5 ਕਿਲੋਮੀਟਰ ਰਹਿ ਜਾਂਦਾ, ਕਾਲੇ ਕੀ ਹੋ ਗਿਆ ਇੱਧਰ ਧੌਲਾ ਆਪਾਂ 5-5 ਕਿਲੋਮੀਟਰ ਹੀ ਨੇ।
ਠੀਕ ਆ, ਠੀਕ ਹੈ। ਮੋਬਾਈਲ ਨੰਬਰ ਬੋਲ।
ਮੋਬਾਈਲ ਵੀਰੇ ਮੇਰਾ 70872 65439।
ਠੀਕ ਹੈ ਬਾਈ। ਬਾਈ ਆਪਣੇ ਘਰ ਦੇ ਪਸ਼ੂ ਹੈ ਇਹ?
ਹਾਂ ਵੀਰੇ, ਘਰ ਦੀ ਨੇ ਆਪਣੇ ਵੀਰੇ, ਫਾਰਮ ਦੀ ਨੇ ਵੀਰੇ ਸਾਰੀਆਂ।
ਆਪਣੇ ਫਾਰਮ ਦੀ ਆ ਨਾ? ਠੀਕ ਹੈ। ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਜਾ ਸੂਆ ਸੂਈ ਆ ਆਪਣੇ ਕੋਲੇ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਅੱਜ ਵੀਰੇ 11 ਦਿਨ ਹੋ ਗਏ।
11 ਦਿਨ। ਬੱਚਾ ਕੀ ਹੈ ਬਾਈ?
ਹਾਂ, ਬੱਸਾਂ ਮਗਰ ਵੱਛੀ ਆ ਬਾਈ।
ਵੱਛੀ ਬਹੁਤ ਚੰਗੀ ਹੈ ਨਾ।
ਹਾਂ, ਸਲੋਮੈਨ ਦਾ ਟੀਕਾ ਬਾਈ ਆਪਣੇ ਕੋਲ, ਟੀਕਾ ਵੀ ਪਿਆ ਦੇ।
ਸਨੋਮੈਨ ਦਾ ਟੀਕਾ, ਸਟਰਾ ਬਾਈ ਦੇ ਕੋਲੇ ਹਾਜ਼ਰ ਆ ਬਾਈ।
ਹਾਂ, ਸਾਂਭ ਕੇ ਰੱਖਿਆ ਵੀਰੇ ਆਪਣਾ।
ਸਨੋਮੈਨ ਦਾ ਟੀਕਾ। ਵੱਛੀ ਬੜੀ ਪਿਆਰੀ ਆ, ਰੰਗ ਰੂਪ ਚੰਗਾ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਾਈ ਵੱਛੀ, ਸੁਨੱਖੀ ਆ, ਨਾਸਾਂ ਨੂਸਾਂ ਵੀ ਗੁਲਾਬੀ ਆ। ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਵੀਰੇ ਹੁਣ 22 ਲੀਟਰ ਤਿਆਰ ਹੈ ਥੱਲੇ।
ਚੋਣ ਵਾਲਾ ਤਿਆਰ ਆ?
ਹਾਂ, ਜਮਾ ਤਿਆਰ ਆ ਬਾਈ।
ਠੀਕ ਆ। ਅੱਜ ਚਵਾਈ ਕਿੰਨੇ ਵਜੇ ਕਰੀ ਸੀ?
ਅੱਜ ਬਾਈ ਚਵਾਈ ਆਪਣੇ ਕਰੀ ਇਹਦੀ ਤਕਰੀਬਨ ਸਾਨੂੰ 7:30 ਵਜੇ, ਲੇਟ ਹੋਈ ਆ ਥੋੜੀ ਜਿਹੀ।
7:30 ਤੇ 10:30 ਦਾ ਟਾਈਮ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂ ਹਾਂ, ਲੇਟ ਚ ਹੋਈ ਆ ਬਾਈ।
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਅਡਰ ਬੜਾ ਚੰਗਾ। ਚਵਾਈ ਕਿਵੇਂ ਆ ਵੀਰੇ?
ਚਵਾਈ ਬਾਈ ਜਮਾ ਇੱਕ ਨੰਬਰ ਆ ਪੂਰੀ, ਮਸ਼ੀਨ ਨਾਲ ਚੋਣਿਆ ਬਾਈ ਆਪਣਾ।
ਠੀਕ ਆ। ਮਸ਼ੀਨ ਨਾਲ ਚੋਣਾ, ਹੱਥੀ ਚਵਾ ਲੈਂਦੀ ਹੈ?
ਹਾਂ, ਹੱਥੀ ਜਿਵੇਂ ਮਰਜੀ ਚੋਈ ਚੱਲ ਮਾਂ ਬਾਈ, ਨਰਮਾ ਪੂਰੀ ਫੁੱਲ ਲੈ, ਜਿਵੇਂ ਮਰਜੀ ਹੱਥ ਉੱਤੇ ਲਾਈ ਚੱਲ।
ਬਹੁਤ ਠੀਕ ਆ ਬਾਈ। ਅਡਰ ਕਮਾਲ ਦਾ, ਲੈ ਠੰਡੀ ਠੁੰਡੀ ਪੂਰੀ ਆ।
ਲੈ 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 ਲੈ,
ਬਾਈ ਕਹਿੰਦਾ ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਪਰ ਬਾਈ ਕਹਿੰਦਾ ਆਪਾਂ ਮਸ਼ੀਨ ਤੇ ਚਵਾਈ ਕਰਦੇ ਆ।
ਆਪਦਾ ਮਸ਼ੀਨ ਤੇ ਚੋਣਿਆ ਬਾਈ, ਹੱਥੀ ਫਿਰ ਇੰਗੀਆਂ ਲੋਟ ਆਉਂਦੀਆਂ ਨੇ।
ਫਾੜੀ ਵਾਲਾ ਆਰਡਰ ਆ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ ਬਾਈ, ਫੁੱਲ ਕੱਦ ਆ ਬਾਈ। ਬੱਚਾ ਮਗਰ ਵੱਛੀ ਆ, ਸੂਈ ਸਵਾਈ ਆ, ਚੰਗੇ ਦੁੱਧ ਤੇ ਬਾਈ ਨੇ ਦੱਸਿਆ ਵੀ ਹੁਣ ਹਾਜ਼ਰ ਆ। ਭਾਵੇਂ ਦੋ ਡੰਗ ਚੋਲਿਓ ਤਾਂ ਵੀ ਕੋਈ ਚੱਕਰ ਨਹੀਂਗਾ। ਅਡਰ ਕਮਾਲ ਆ, ਸੋਹਣਾ ਥਣ ਹਵਾਨਾ, ਕੱਦ ਵੱਡ ਫੁੱਲ ਚੰਗਾ। ਫਾਰਮ ਦੀ ਵੈੜ ਆ, ਬਾਈ ਦਾ ਫਾਰਮ ਆ ਬਾਈ, ਫਾਰਮ ਦੇ ਵਿੱਚ ਹੀ ਰੱਖੀ ਗਈ। ਥੋੜਾ ਖੇਤੀਬਾੜੀ ਦਾ ਕਰਕੇ ਬਾਈ ਕਹਿੰਦਾ ਲੇਬਰ ਦੀ ਪ੍ਰੋਬਲਮ ਆਉਂਦੀ ਆ, ਉਹਦਾ ਕਰਕੇ ਬਾਈ ਨੇ ਥੋੜੇ ਜਿਹੇ ਪਸ਼ੂ ਘਟਾਉਣੇ ਆ। ਤੇ ਮੁੱਲ ਕੀ ਆ ਬਾਈ ਇਹਦਾ ਜਾਇਜ਼ ਆ?
ਮੁੱਲ ਵੀਰੇ ਯਾਰ ਪੂਰਾ ਲੱਖ ਰੁਪਈਆ ਬਾਈ, ਮਾਣ ਤਾਣ ਕਰਦੇ ਆ ਵਧੀਆ ਬਾਈ।
ਠੀਕ ਆ, ਮਾਨਤਾਨ ਹੋ ਜੂ। ਠੀਕ, ਲੱਖ ਰੁਪਈਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ।
ਦੁੱਧ ਵੀਰੇ ਆਪਾਂ 30 ਲੀਟਰ ਚੋਇਆ ਸੀ ਆਪਾਂ ਪਿਛਲੇ ਦੂਜੇ ਸੂਏ।
ਠੀਕ ਆ, 30 ਲੀਟਰ ਚੋਇਆ ਬਈ।
ਹਾਂ, 30 ਲੀਟਰ ਚੋਇਆ ਬਾਈ।
ਠੀਕ ਆ, ਵਧੂਗੀ ਦੁੱਧ ਹੁਣ
ਹਾਂ ਬਾਈ, ਦੁੱਧ ਤਾਂ ਸੇਵਾ ਨਹੀਂ ਹੋਈ ਬਾਈ ਯਾਰ, ਬੰਦੇ ਜਾਣ ਕਰਕੇ ਜਿਵੇਂ ਕਹਿੰਦਾ ਸਾਰੇ ਕੰਮ ਹੋ ਗਿਆ ਬਾਈ ਯਾਰ।
ਕੰਮ ਦਾ ਕਰਕੇ ਹਨਾ। ਲੇਬਰ ਦੀ ਬਾਈ ਨੂੰ ਸਮੱਸਿਆ ਆਈ ਆ, ਬਾਈ ਕਹਿੰਦਾ ਬੰਦਾ ਨਹੀਂ ਹੈਗਾ ਕੋਈ, ਤੇ ਆਪ ਬਾਈ ਦਾ ਬਾਹਣ ਬੂਣ ਜ਼ਿਆਦਾ ਠੇਕੇ ਤੇ ਲਿਆ ਕੁਛ ਹੁਣ ਮੱਕੀ ਮੁੱਕੀ ਦਾ ਹੋ ਗਿਆ ਨਾ।
ਹਾਂ, ਇੱਕ ਵਾਹਣ ਬੂਹਣ ਬਾਹਰ ਲਿਖਣਾ ਠੇਕੇ ਤੇ ਸੀ, ਹਾਂ ਕਰਕੇ ਹੁਣ ਸਾਂਭਦੇ ਨਹੀਂ ਬਾਈ। ਬਾਈ ਬਾਹਲਾ ਹੀ ਕੁਛ ਹੋ ਗਿਆ, ਜਿਵੇਂ ਕਹਿੰਦਾ ਇੱਥੇ ਤਾਂ ਪੁੱਛ ਹੀ ਨਾ।
ਠੀਕ ਆ, ਠੀਕ ਆ।
ਅੱਗੇ ਵੀਰੇ 2 ਨੰਬਰ ਤੇ ਕਿੰਨੀ ਉਮਰ ਆ ਵੱਛੀ ਦੀ ਬਾਈ?
ਇਹਦੀ ਵੀਰੇ ਹੈਗੀ ਆ 5 ਮਹੀਨੇ ਉਮਰ ਆ ਵੀਰੇ।
5 ਮਹੀਨਿਆਂ ਦੀ, ਠੀਕ ਆ।
ਹਾਂ, ਇਹਦੀ ਆ ਬੈਠੀ ਆ ਮਾਂ ਵੀ ਦਿਖਾ ਦੀ ਬਾਈ, ਇੱਧਰ ਬੈਠੀ ਆ, ਆਹ ਬੈਠੀ ਆ ਬਾਈ, ਆਹ ਕਾਲੀ ਬੈਠੀ ਆ ਵੱਡੀ।
ਕਿਹੜੀ ਮਾਂ? ਕਾਲੀ ਹੈ। ਆਹ ਮਾਂ ਗਈ ਬਈ।
ਹਾਂ, ਇਹਦੀ ਮਾਂ ਥੱਲੇ ਦਾ ਬਾਈ 35 ਲੀਟਰ ਹੈਗਾ।
ਕਿੰਨਾ ਦੁੱਧ ਦੀ ਮਾਂ ਥੱਲੇ? 35 ਲੀਟਰ ਦੁੱਧ ਦੀ ਮਾਂ ਥੱਲੇ।
ਹਾਂ, ਇਹ ਬਾਈ ABS ਡੈਨਮਾਰਕਾ ਦੀ ਆ।
ਕਿਹੜੇ ਟੀਕੇ ਦੀ ਆ ਬਾਈ? ABS।
ਹਾਂ, ਡੈਨਮਾਰਕਾ ਦੀ ਆ ਬਾਈ।
ਠੀਕ ਠੀਕ ਠੀਕ।
ਹਾਂ,
ਫੇਸ ਬੜਾ ਚੰਗਾ, ਬੋਡੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਉਮਰ ਛੋਟੀ ਆ, ਝੋਲੀ ਚੰਗੀ ਆ, ਝੋਲੀ ਬਹੁਤ ਚੰਗੀ ਆ ਨਾ।
ਆਦੇ ਮਾਂ ਨੂੰ ਦੇਖ ਬਾਈ, ਲੈ ਝੋਲੀ ਬਾਈ ਤੂੰ ਦੇਖ, ਝੋਲੀ ਹੁਣੀ ਦੇਖ ਥਣ ਕਿੱਡੇ ਕਿੱਡੇ ਨੇ।
ਬਹੁਤ ਠੀਕ ਆ। ਅੱਗੇ ਵੀਰੇ 3 ਨੰਬਰ ਤੇ ਇਹਦੀ ਕਿੰਨੀ ਕੁ ਉਮਰ ਆ?
ਹਾਂ ਹਾਂ, ਇਹਦੀ ਵੀਰੇ 7 ਮਹੀਨਿਆਂ ਦੀ ਹੋਊਗੀ।
7 ਮਹੀਨੇ ਦੇ। ਕਿਹੜੇ ਟੀਕੇ ਦੀ ਆ?
ਇਹ ਵੀ ਵੀਰੇ ਡੈਨਮਾਰਕ ਦੇ
ਤੇ ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਵੀਰੇ ਦੇ ਥੱਲੇ 25 ਲੀਟਰ ਦੁੱਧ।
ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਆਪਾਂ ਸਾਰਿਆਂ ਦੀ ਕਰਾਂਗੇ ਇਕੱਠੀਆਂ ਦਾ, ਇਕੱਠੀਆਂ ਦੀ ਕਰਾਂਗੇ ਬਸ।
ਇਕੱਠੀਆਂ ਦੀ ਕਰ ਦੋਗੇ? ਠੀਕ ਆ ਬਾਈ, ਦੂਜੀਆਂ ਵੀ।
ਹਾਂ, ਬੱਚੀਆਂ ਦਿਖਾ ਦੇ ਬਸ ਦੂਜੀਆਂ।
ਜਿਹੜੀ ਵੀਰੇ ਇੱਧਰ ਦੇਖਦੇ ਆ ਪਹਿਲੇ ਨੰਬਰ ਤੇ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਵੀਰੇ 4 ਮਹੀਨੇ ਦੀ ਉਮਰ ਆ ਹਲੇ।
4 ਮਹੀਨੇ ਦੀ ਉਮਰ ਆ।
ਹਾਂ, ਇਹ ਵੀ ਬਾਈ ਡੈਨਮਾਰਕ ਹੀ ਆ ਸਾਰੇ।
ਕਿਹੜੇ ਟੀਕੇ ਦੀ ਇਹ? ਮਾਂ ਦਾ ਦੁੱਧ ਬਾਈ?
ਹਾਂ, ਮਾਂ ਦਾ ਦੁੱਧ ਬਾਈ ਇਹਦੇ ਥੱਲੇ 25 26 ਲੀਟਰ ਦੁੱਧ ਹੈਗਾ ਜੀ ਮਾਂ ਥੱਲੇ।
ਠੀਕ ਆ ਬਾਈ। ਜਿਹੜੀ ਵਿਚਾਲੇ ਖੜੀ ਆ ਬਾਈ, ਇਹਦੀ ਉਮਰ ਹੈ?
ਹਾਂ, ਇਹ ਯਾਰ ਦੂਜੀ ਆਪਣੀ ਨਾਲ ਜਰਸੀ ਦੀ ਆ ਜਿਹੜੀ ਉਹ ਸਾਹਮਣੇ ਖੜੀ ਹੈਗੀ, ਉਹ ਜਰਸੀ ਖੜੀ ਆ ਲਾਲ ਰੰਗ ਦੀ।
ਅੱਛਾ, ਠੀਕ ਆ, ਆਹ ਜਰਸੀ ਖੜੀ ਹੈ।
ਹਾਂ, ਇਹ ਉਹਦੀ ਹੈਗੀ, ਉਹਦੇ ਥੱਲੇ 25-26 ਲੀਟਰ ਦੁੱਧ ਆ ਜਰਸੀ ਥੱਲੇ।
ਠੀਕ ਆ। ਠੀਕ ਆ ਬਾਈ।
ਆ ਵੀ ਆਪਣੇ ਇਹ ਵੀ ਡੈਨਮਾਰਕ ਹੀ ਆ ਗਈ।
ਠੀਕ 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 ਠੀਕ।
ਹਾਂ, ਇਹਦੀ ਮਾਂ ਥੱਲੇ ਬਾਈ ਇੰਨੇ ਦੁੱਧ ਆ ਬਾਈ।
ਇਹਦੀ ਮਾਂ ਦਾ ਦੁੱਧ ਬਾਈ? ਇੰਨਾ ਕੁ ਦੁੱਧ ਆ।
ਹਾਂ, ਮੁੱਲ ਬਾਈ ਪੰਜਾਂ ਦਾ 35,000 ਰੁਪਈਆ ਬਾਈ।
ਠੀਕ ਆ। ਮੁੱਲ ਕੀ ਆ ਹੁਣ ਪੰਜਾਂ ਦਾ ਹੀ ਦੱਸ ਦਿਓ ਇਕੱਠਾ। ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਿੰਦੇ ਬਾਈ,
ਪੰਜਾਂ ਵੱਛੀਆਂ ਦਾ ਮੁੱਲ 35,000 ਰੁਪਇਆ ਬਈ।
ਇਕੱਠੀ ਵੇਚਣੇ ਨੇ ਬਾਈ ਆਪਾਂ ਸਾਰੀਆਂ।
ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ, ਪੱਕੀਆਂ ਹੀ ਬਾਈ ਕਹਿੰਦਾ ਦੇ ਦਿਆਂਗੇ। ਠੀਕ ਹੈ ਕਿ ਨਹੀਂ? ਵੱਛੀਆਂ ਚੰਗੀਆਂ ਨੇ ਬਈ, ਰੰਗ ਰੂਪ ਚੰਗੇ ਚੰਗੇ ਸੀਮਨ ਦੀਆਂ ਦੱਸੀਆਂ ਬਾਈ ਨੇ। ਅੱਗੇ ਬਾਈ ਝੋਟੀ, ਕਿੰਨੀ ਉਮਰ ਹੈ ਇਹਦੀ?
ਇਹਦੀ ਘੱਟ
ਟੀਕਾ ਟੂਕਾ ਤਾਂ ਨਹੀਂ ਭਰਾਇਆ ਬਾਈ ਇਹਨੇ?
ਨਾ, ਟੀਕਾ ਨਹੀਂ ਬਾਈ, ਤੇਰਾ ਟੀਕਾ ਮੰਗਦੀ ਹੈ ਯਾਰ, ਟੀਕਾ ਮੰਗਦੀ ਸੀ, ਟੀਕਾ ਸੀ ਤਰਾ ਇਹਨਾਂ ਤਾਂ ਜਾਇਆ ਹੀ ਨਹੀਂਗਾ ਬਾਈ ਯਾਰ।
ਠੀਕ ਆ ਠੀਕ ਆ।
ਹਾਂ,
ਤੇ ਕਿੰਨਾ ਦੁੱਧ ਆ ਮਾਂ ਥੱਲੇ?
ਇਹਦੀ ਮਾਂ ਆਹ ਖੜੀ ਹੈ ਵੀਰੇ।
ਠੀਕ ਆ। ਕਿੰਨਾ ਦੁੱਧ ਆ ਇਸ ਥੱਲੇ?
ਹਾਂ, ਇਹ ਥੱਲੇ ਬਾਈ 12-13 ਲੀਟਰ ਦੁੱਧ ਹੈਗਾ।
ਠੀਕ ਆ ਬਾਈ।
ਹਾਂ,
ਤੇ ਟੀਕਾ ਪਤਾ ਕਿਹੜੇ ਦੀ ਆ ਬਾਈ?
ਟੀਕਾ ਬਾਈ ਯਾਰ ਸਰਕਾਰੀ ਡਾਕਟਰੀ ਧਰ ਕੇ ਜਾਂਦਾ ਹੁੰਦਾ ਯਾਰ, ਇਹਦੇ ਤਾਂ ਮੱਝ ਦੇ ਤਾਂ ਅਸੀਂ ਧਰਾਉਣੇ ਹੁੰਦੇ ਆ, ਜਾਂਚ ਨਹੀਂ ਕੁਛ ਬਾਈ ਯਾਰ।
ਠੀਕ ਆ, ਵਧੀਆ ਹੀ ਹੋਊਗਾ, ਵਧੀਆ ਹੀ ਆ।
ਹਾਂ, ਮੂਰਾ ਨਸਲ ਨਸਲ ਦੀ ਹੋਊ ਬਾਈ ਯਾਰ, ਟੋਟੀ ਉਹੀ ਦੱਸੀ ਨੇ ਬਾਈ ਤੁਹਾਨੂੰ ਆਦੇ।
ਹਾਂ ਬਾਈ, ਕੀ ਮੁੱਲ ਆ ਇਹਦਾ ਜਾਇਜ਼ ਆ?
ਹਾਂ, ਇਹਦਾ ਮੁੱਲ ਬਾਈ ਯਾਰ 70,000 ਰੁਪਈਆ।
ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰਦਾ।
ਪੂਰੀ ਸਮੀ ਵੀ ਆ, ਰਾਜੀ ਆ, ਕੱਦ ਵਾਲੀ ਆ, ਪਿੱਠ ਪੁੜਾ ਬੜਾ ਕਮਾਲ ਦਾ ਬਾਈ, ਫੇਸ ਬੜਾ ਪਿਆਰਾ, ਪਿੱਠ ਪੁੜਾ ਦੇਖੋ, ਚੌੜਾ ਚੂੜਾ ਬਹੁਤ ਆ, ਝੋਲੀ ਕਮਾਲ ਆ, ਥੋੜਾ ਡਰਦੀ ਆ, ਝੋਲੀ ਬਹੁਤ ਚੰਗੀ ਆ।
ਹਾਂ, ਇਹਦਾ ਬਸ ਐ ਮੰਨ ਕੇ ਵੀ ਨਵੇਂ ਦੁੱਧ ਕਿੰਨੇ ਰੁਪਈਏ ਨੇ ਬਾਈ ਯਾਰ। ਹਾਂ, ਥੋੜਾ ਡਰਦੀ ਆ ਬਾਈ ਯਾਰ।
ਕੱਲਾ ਕੱਲਾ ਥਣ ਲੈ, ਦੂਰੋਂ ਦਿਖਾਉਂਦੇ ਆ ਕੋਈ ਚੱਕਰ।
ਹਾਂ, ਥਣ ਦਿਖਾ ਦੇ ਬਾਈ, ਜਮਾ ਇਕੱਠੇ ਨੇ ਚਾਰੇ ਥਣ।
ਕਿਆ ਬਾਤ ਆ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਰਾਜੀ ਰੋਜੀ ਫੁੱਲ ਆ, ਸਮੀ ਭਲੀ ਪੂਰੀ ਆ। ਥੋੜਾ ਜਿਹਾ ਬਾਈ ਕਹਿੰਦਾ ਲੇਬਰ ਦੀ ਸਮੱਸਿਆ ਆ ਗਈ, ਝੋਟੀ ਚੰਗੀ ਆ। ਮੁੱਲ ਇਹਦਾ 70।
ਹਾਂ, 70,000 ਰੁਪਏ ਬਾਈ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।